ਬਲਾਕ ਚੁਗਾਵਾਂ ਅਧੀਨ ਆਉਂਦੇ ਪਿੰਡ ਬਹਿੜਵਾਲ ਵਿਖੇ ਅਚਾਨਕ ਕਣਕ ਦੀ ਪੱਕੀ ਫਸਲ ਨੂੰ ਅੱਗ ਲੱਗ ਜਾਣ ਕਾਰਨ ਚਾਰ ਏਕੜ ਕਣਕ ਅਤੇ ਨੌਂ ਏਕੜ ਦੇ ਕਰੀਬ ਕਣਕ ਦਾ ਨਾੜ ਸੜ ਕੇ ਸੁਆਹ ਹੋ ਗਿਆ। ਅੱਗ ਲੱਗਣ ਦੇ ਕਾਰਨਾਂ ਦਾ ਕੋਈ ਪਤਾ ਨਹੀਂ ਲੱਗ ਸਕਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਬਹਿੜਵਾਲ ਦੇ ਸਰਪੰਚ ਜਗਦੀਸ਼ ਸਿੰਘ ਨੇ ਦੱਸਿਆ ਕਿ ਦੁਪਹਿਰ ਦੇ ਕਰੀਬ ਅਚਾਨਕ ਕਣਕ ਦੀ ਖੜੀ ਫਸਲ ਨੂੰ ਅੱਗ ਲੱਗ ਗਈ, ਜਿਸ ਕਾਰਨ ਦੋ ਏਕੜ ਉਹਨਾਂ ਦੀ ਕਣਕ ਦੀ ਫਸਲ, ਇਸੇ ਤਰ੍ਹਾਂ ਕਿਸਾਨ ਗੁਰਸਾਹਿਬ ਸਿੰਘ ਦੀ ਦੋ ਏਕੜ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ ਅਤੇ ਇਸੇ ਤਰ੍ਹਾਂ ਨੌਂ ਏਕੜ ਕਣਕ ਦਾ ਨਾੜ ਜਿਸ ਦੀ ਤੂੜੀ ਬਣਾਈ ਜਾਣੀ ਸੀ, ਉਹ ਵੀ ਸੜ ਕੇ ਸੁਆਹ ਹੋ ਗਿਆ। ਉਹਨਾਂ ਦੱਸਿਆ ਕਿ ਪਿੰਡ ਬਹਿੜਵਾਲ ਦੇ ਨੌਜਵਾਨਾਂ ਵੱਲੋਂ ਬਣਾਈ ਗਈ ਸਾਂਝ ਵੈਲਫੇਅਰ ਸੁਸਾਇਟੀ ਦਾ ਧੰਨਵਾਦ ਕਰਦਿਆਂ ਕਿਹਾ ਕਿ ਸੁਸਾਇਟੀ ਵੱਲੋਂ ਆਪਣੇ ਨਿੱਜੀ ਫਾਇਰ ਬ੍ਰਿਗੇਡ ਦੀ ਗੱਡੀ ਦੇ ਯਤਨਾਂ ਸਦਕਾ ਅੱਗ 'ਤੇ ਕਾਬੂ ਪਾਇਆ ਜਾ ਸਕਿਆ, ਨਹੀਂ ਤਾਂ ਹਜ਼ਾਰਾਂ ਏਕੜ ਜ਼ਮੀਨ ਸੜ ਕੇ ਸੁਆਹ ਹੋ ਜਾਣੀ ਸੀ, ਕਿਉਂਕਿ ਅੱਗ ਲੱਗਣ ਤੇ ਦੋ ਘੰਟਿਆਂ ਤੱਕ ਪੰਜਾਬ ਸਰਕਾਰ ਦੀ ਫਾਇਰ ਬ੍ਰਿਗੇਡ ਦੀ ਕੋਈ ਵੀ ਗੱਡੀ ਅੱਗ ਬੁਝਾਉਣ ਤੱਕ ਨਹੀਂ ਪੁੱਜੀ। ਕੇਵਲ ਆਰਮੀ ਦੇ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਵਾਹਗਾ ਬਾਰਡਰ ਤੋਂ ਜ਼ਰੂਰ ਪੁੱਜੀ। ਉਦੋਂ ਤੱਕ ਪਿੰਡ ਵਾਸੀਆਂ ਵੱਲੋਂ ਅੱਗ ਤੇ ਕਾਬੂ ਪਾ ਲਿਆ ਗਿਆ ਸੀ। ਘਟਨਾ ਦਾ ਪਤਾ ਲੱਗਣ ਤੇ ਖੇਤੀਬਾੜੀ ਵਿਭਾਗ ਦੇ ਬਲਾਕ ਅਫਸਰ ਬਲਜਿੰਦਰ ਸਿੰਘ ਸੰਧੂ ਨੇ ਆਪਣੇ ਸਟਾਫ ਸਮੇਤ ਮੌਕੇ ਤੇ ਪੁੱਜੇ ਅਤੇ ਪੀੜਤ ਕਿਸਾਨਾਂ ਨਾਲ ਅਫਸੋਸ ਪ੍ਰਗਟ ਕੀਤਾ ਅਤੇ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਪੀੜਤ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਇਸ ਮੌਕੇ ਕਿਸਾਨ ਰਣਜੀਤ ਸਿੰਘ, ਖੁਸ਼ਵੀਰ ਸਿੰਘ, ਰੇਸ਼ਮ ਸਿੰਘ, ਕਵਲਜੀਤ ਸਿੰਘ, ਕਾਬਲ ਸਿੰਘ, ਬਚਿੱਤਰ ਸਿੰਘ ਵੀ ਇਹ ਮੌਕੇ ਤੇ ਹਾਜ਼ਰ ਸਨ।
ਖੁਸ਼ਬੀਰ ਸਿੰਘ ਹੈ ਜੀ, ਮੈਂਬਰ ਪੰਚਾਇਤ ਪਿੰਡ ਬਹਿੜਵਾਲ ਤੋਂ ਜੀ।
ਤੇ ਕੀ ਮਸਲਾ ਜਿਹੜਾ ਅੱਜ ਕਿਤੇ ਕਿਸ ਤਰ੍ਹਾਂ ਅੱਗ ਲੱਗੀ ਹੈ ਜੀ?
ਮਸਲਾ ਅੱਜ ਕਿ ਅਚਾਨਕ ਹੀ ਅੱਗ ਲੱਗ ਗਈ ਇੱਥੇ, ਤੇ ਸਾਡੇ ਇੱਥੇ ਨਗਰ ਚੋਂ ਪਿੰਡ ਬਹਿੜਵਾਲ ਤੋਂ ਗੁਰਸਾਹਿਬ ਸਿੰਘ ਆ, ਉਹਦਾ ਦੋ ਕਿੱਲੇ ਕਣਕ ਸੜ ਗਈ ਆ। ਸਾਡੇ ਮੌਜੂਦਾ ਸਰਪੰਚ ਸਾਹਿਬ ਨੇ, ਇਹਨਾਂ ਦੇ ਕਣਕ ਸੜ ਗਈ ਆ, ਨਾਲ ਹੋਰ ਕਾਫੀ ਸੜ ਗਿਆ। ਤੇ ਜੇ ਸਾਡੇ ਨਗਰ ਦੇ ਆਲੇ ਦੁਆਲੇ ਦੀ ਸੰਗਤ ਦਾ ਸਹਿਯੋਗ ਨਾ ਹੁੰਦਾ ਤੇ ਅੱਜ ਕਈ ਹਜ਼ਾਰਾਂ ਏਕੜ ਫਸਲ ਦਾ ਨੁਕਸਾਨ ਹੋ ਜਾਣਾ ਸੀ। ਸਾਡੇ ਪਿੰਡ ਦੇ ਪਿੰਡ 'ਚ ਫਾਇਰ ਬ੍ਰਿਗੇਡ ਇੱਕ ਸਾਂਝ ਵੈਲਫੇਅਰ ਸੁਸਾਇਟੀ ਵੱਲੋਂ, ਉਹਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਸਾਡੇ ਨਗਰ 'ਚ ਜਿਹੜੇ ਸਪਰੇਅ ਵਾਲੇ ਪੰਪ ਸੀ, ਆਲੇ ਦੁਆਲੇ ਦੀ ਸੰਗਤ ਨੇ ਲਿਆ ਕੇ ਉਹਨਾਂ ਦੇ ਨਾਲ ਅੱਗ ਬੁਝਾਈ ਹੈ। ਆਲ ਪਿੰਡ ਡੱਲੇ ਕੇ, ਸ਼ੂਰਾ, ਵਣੀਏ ਕੀ, ਰਣੀ ਕੇ, ਸਭ ਨਗਰ ਦੀਆਂ ਸੰਗਤਾਂ ਨੇ ਆ ਕੇ ਬੜਾ ਤਗੜਾ ਹਮਲਾ ਮਾਰ ਕੇ ਤੇ ਇਹ ਅੱਗ ਨੂੰ ਕੰਟਰੋਲ ਕੀਤਾ ਗਿਆ।
ਕੋਈ ਅਹ, ਤਹਿਸੀਲਦਾਰ ਜਾਂ ਕੋਈ ਹੋਰ ਮਹਿਕਮਾ ਇੱਥੇ ਪਹੁੰਚਿਆ ਜਾਂ ਫਾਇਰ ਬ੍ਰਿਗੇਡ ਉਹਨਾਂ ਦੀ ਪਹੁੰਚੀ ਸਰਕਾਰੀ ਕੋਈ?
ਕੋਈ ਨਹੀਂ ਆਇਆ ਜੀ ਸਾਡੇ ਕੋਲ, ਅਜੇ ਤੱਕ ਕੋਈ ਨਹੀਂ ਆਇਆ ਵੀ।
ਇੱਕ ਬਾਰਡਰ ਵਾਲੇ ਆਈ, ਬਾਰਡਰ ਵਾਲੇ ਆਈ ਆ।
ਇੱਕ ਬਾਰਡਰ ਤੋਂ ਆਈ ਹੈ ਜੀ ਫਾਇਰ, ਹਾਂਜੀ, ਉਹ ਵੀ ਉਦੋਂ ਆਈ ਜਦੋਂ ਸਾਰਾ ਕੰਮ ਸਾਂਭਿਆ ਗਿਆ ਸੀ।
ਹੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਮੰਗ ਕਰਦੇ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡਾ ਜਿੰਨਾ ਵੀ ਨੁਕਸਾਨ ਹੋਇਆ ਵਾ, ਅਸੀਂ ਠੇਕੇ ਤੇ ਜ਼ਮੀਨ ਲੈ ਕੇ ਆਪਣੀ ਵਾਹੀ ਜੋਤੀ ਕਰਦੇ ਹਾਂ, ਤੇ ਸਾਨੂੰ ਸਾਡਾ ਜੋ ਬਣਦਾ ਹੱਕ ਦਿੱਤਾ ਜਾਵੇ।
ਇਹ ਜੀ ਪਿੰਡ ਬਹਿੜਵਾਲ ਆ, ਇਹ ਅਟਾਰੀ ਤੋਂ ਚੁਗਾਵੇਂ ਰੋਡ ਦੇ ਉੱਤੇ ਪੈਂਦਾ ਜੀ, ਜਿਹਦੇ ਵਿੱਚ ਸਾਡੇ ਨਗਰ ਦੀ ਪਿੰਡ ਬਹਿੜਵਾਲ ਦੀ ਜ਼ਮੀਨ ਵਾ ਜਿਹਦੇ ਵਿੱਚ ਅੱਗ ਲੱਗੀ ਸੀ। ਅੱਗ ਲੱਗਣ ਦਾ ਕੋਈ ਕਾਰਨ ਦਾ ਅਜੇ ਤੱਕ ਪਤਾ ਨਹੀਂ ਚੱਲਿਆ ਕਿ ਕਿਸ ਤਰ੍ਹਾਂ ਅੱਗ ਲੱਗੀ ਵਾ।
ਪਰ ਸਾਡੇ ਪਿੰਡ ਦੇ ਨੌਜਵਾਨਾਂ ਵੱਲੋਂ ਇੱਕ ਸਾਂਝ ਵੈਲਫੇਅਰ ਸੁਸਾਇਟੀ ਤਿਆਰ ਕੀਤੀ ਵਾ, ਜਿਹਦੇ ਵਿੱਚ ਉਹਨਾਂ ਵੀਰਾਂ ਨੇ ਸਾਡਾ ਇੱਕ ਛੋਟਾ ਫਾਇਰ ਬ੍ਰਿਗੇਡ ਤਿਆਰ ਕੀਤਾ ਵਾ। ਉਸ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਸਾਡੇ ਨਗਰ ਨੇ, ਸਾਡੇ ਇਲਾਕੇ ਦੇ ਸਮੂਹ ਕਿਸਾਨਾਂ ਨੇ ਇਸ ਅੱਗ 'ਤੇ ਕਾਬੂ ਪਾਇਆ, ਜੋ ਕਿ ਸਾਡੇ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਨਗਰ ਦਿਆਂ ਦਾ, ਜਿਨ੍ਹਾਂ ਨੇ ਛੋਟਾ ਹੀ ਭਾਵੇਂ ਫਾਇਰ ਬ੍ਰਿਗੇਡ ਤਿਆਰ ਕੀਤਾ ਵਾ, ਪਰ ਅੱਜ ਸਾਡਾ ਬੜਾ ਵੱਡਾ ਨੁਕਸਾਨ ਡੱਕਿਆ ਗਿਆ। ਜੇ ਉਹ ਸਾਡੇ ਕੋਲ ਨਾ ਹੁੰਦਾ ਤੇ ਸ਼ਾਇਦ ਅਸੀਂ ਹੋਰ ਵੀ ਜ਼ਿਆਦਾ ਹਜ਼ਾਰਾਂ ਏਕੜ ਇਹ ਜ਼ਮੀਨ ਜਿਹੜੀ ਸੀ ਇਹ ਤਬਾਹ ਹੋ ਜਾਣੀ ਸੀ,
ਹਜ਼ਾਰਾਂ ਏਕੜ ਹਜ਼ਾਰਾਂ ਏਕੜ ਕਣਕ
ਇਹ ਕਿੰਨਾ ਥਾਂ
ਸੜ ਕੇ ਸੁਆਹ।
ਕਿਉਂਕਿ ਸੜ ਕੇ ਸਵਾਹ ਹੋ ਜਾਣੀ ਸੀ।
ਜਿਹੜਾ ਕਿੰਨੇ ਥਾਂ ਨੂੰ ਅੱਗ ਲੱਗੀ ਹੈ ਅਹ ਜਿਹੜੀ?
ਇਹ ਜੀ ਜਿਹੜੀ ਅੱਗ ਲੱਗੀ ਵਾ, ਇਹ ਸਮਝ ਲਓ ਕਿ ਇੱਕ ਨਾੜ ਤੋਂ ਲੱਗੀ ਆ ਤੇ ਜਿਹੜੀ ਆ ਨਾੜ ਤੋਂ ਤੁਰਦੀ ਅੱਗ ਜਿਹੜੀ ਹੈ ਚੌਵਾਂ ਕਿੱਲਿਆਂ ਨੂੰ ਇਹ ਕਣਕ ਨੂੰ ਲਪੇਟ 'ਚ ਲੈ ਕੇ ਗਈ।
ਅੱਛਾ।
ਉਸ ਤੋਂ ਬਾਅਦ ਜਿਹੜਾ ਇਹ ਨਗਰ ਦੇ ਜਿਹੜਾ ਫਾਇਰ ਬ੍ਰਿਗੇਡ ਸੀ ਉਹਨੇ ਆ ਕੇ ਕਾਬੂ ਪਾਇਆ। ਫਿਰ ਉਸ ਤੋਂ ਬਾਅਦ ਆਈ ਸੀ ਪੀ ਦੀ ਜਿਹੜਾ ਫਾਇਰ ਬ੍ਰਿਗੇਡ ਆਇਆ ਸਾਡੇ ਕੋਲ, ਉਹਨੇ ਮਤਲਬ ਆ ਕੇ ਸਾਡੇ ਨਾਲ ਮਦਦ ਕੀਤੀ ਆ।
ਹੂੰ।
ਉਹਨਾਂ ਦਾ ਵੀ ਧੰਨਵਾਦ ਆ, ਕਿਉਂਕਿ ਉਹ ਵੀ ਮੌਕੇ 'ਤੇ ਪਹੁੰਚਿਆ ਸਾਡੇ ਕੋਲ।
ਹੋਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਕੋਈ ਉਹਨਾਂ ਕਿ ਨਹੀਂ?
ਪ੍ਰਸ਼ਾਸਨ ਦਾ ਅਧਿਕਾਰੀ ਸਾਡੇ ਕੋਲ ਨਹੀਂ ਅਜੇ ਪਹੁੰਚਿਆ ਜੀ ਕੋਈ ਵੀ, ਪੰਜਾਬ ਸਰਕਾਰ ਵੱਲੋਂ ਕੋਈ ਨਹੀਂ ਸਾਡੇ ਕੋਲ ਇੱਥੇ ਪਹੁੰਚਿਆ,
ਪੰਜਾਬ ਸਰਕਾਰ ਦਾ ਕੋਈ ਨਹੀਂ ਆਇਆ ਜੀ।
ਤਹਿਸੀਲਦਾਰ ਜਾਂ ਕੋਈ ਹੋਰ ਕੋਈ?
ਕੋਈ ਤਹਿਸੀਲਦਾਰ ਨਹੀਂ ਜੀ, ਕੋਈ ਨਹੀਂ ਅਜੇ ਤੱਕ ਸਾਡੇ ਕੋਲ ਨਹੀਂ ਪਹੁੰਚਿਆ।
ਪੰਜਾਬ ਸਰਕਾਰ ਵੱਲੋਂ ਹਾਲੇ ਕੋਈ ਨਹੀਂ ਆਇਆ।
ਪੰਜਾਬ ਸਰਕਾਰ ਵੱਲੋਂ ਕੋਈ ਵੀ ਨਹੀਂ ਜੀ ਸਾਡੇ ਕੋਲ ਪਹੁੰਚਿਆ।
ਕਿੰਨਾ ਚਿਰ ਹੋ ਗਿਆ ਅੱਗ ਲੱਗੀ?
ਆਈ ਸੀ ਪੀ ਦਾ ਜਿਹੜੇ ਸਾਡੇ ਮਤਲਬ ਸੈਂਟਰ ਗੌਰਮੈਂਟ ਦੀ ਆ ਬਾਰਡਰ ਦੀ, ਉਹਦਾ ਜਿਹੜਾ ਅਟਾਰੀ ਦੀ ਆ, ਉਹ ਸਾਡੇ ਕੋਲ ਆਈ ਸੀ ਪੀ ਦੇ ਜਿਹੜਾ ਫਾਇਰ ਬ੍ਰਿਗੇਡ ਉਹ ਪਹੁੰਚਿਆ ਵਾ।
ਹਾਂਜੀ, ਅਟਾਰੀ।
ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ ਸੰਗਤ
ਕਿੰਨਾ ਚਿਰ ਪਹਿਲਾਂ ਅੱਗ ਲੱਗੀ ਆ ਹੁਣ ਤੋਂ?
ਉਹਨਾਂ ਦਾ ਜੀ। ਉਹ ਸਮਝ ਲਓ ਕਿ ਕੋਈ ਘੰਟਾ ਪਹਿਲੋਂ ਅੱਗ ਲੱਗ ਗਈ ਆ, ਪਰ ਜਿਹੜਾ ਸਹਿਣ ਵੈਲਫੇਅਰ ਸੁਸਾਇਟੀ ਦਾ ਜਿਹੜਾ ਸਾਡਾ ਹੈਗਾ ਸੀਗਾ ਫਾਇਰ ਬ੍ਰਿਗੇਡ, ਤੇ ਨਗਰ ਵੱਲੋਂ ਇੱਕ ਛੋਟਾ ਸਪਰੇਅ ਪੰਪ ਜਿਹੜਾ ਸੀਗਾ ਵੱਡਾ, ਉਹਦੇ ਵੀ ਭਰ ਕੇ ਰੱਖਿਆ ਸੀਗਾ।
ਹੁਣ ਤੋਂ ਘੰਟਾ ਡੇਢ ਘੰਟਾ ਪਹਿਲਾਂ ਹੋਣੀ ਆ। ਘੰਟਾ।
ਨਗਰ ਵੈਸੇ ਚੇਤਾਵਨੀ 'ਚ ਰਹਿੰਦਾ ਸੀਗਾ ਵੀ ਕਿਤੇ ਇਹ ਭਾਣਾ ਵਰਤ ਸਕਦਾ ਵਾ ਜਾਂ ਕੁਛ ਹੋ ਸਕਦਾ ਇਲਾਕੇ ਦੇ ਵਿੱਚ।
ਕਿਹਦੀ ਕਣਕ ਹੈ, ਕੀ ਨਾਂ ਜਿਹਦਾ ਜਿਹਦੀ?
ਇਹ ਜੀ ਇੱਕ ਸਰਪੰਚ ਹੈ ਜੀ ਸਾਡਾ ਇੱਦਾਂ ਮੌਜੂਦਾ ਜਗਦੀਸ਼ ਸਿੰਘ, ਤੇ ਉਹਨਾਂ ਦਾ ਹੀ ਛੋਟਾ ਬ੍ਰਦਰ ਆ ਜੀ ਗੁਰਦੇਵ ਸਿੰਘ, ਤੇ ਨਾਲ ਹੀ ਦੋ ਕਿੱਲੇ ਕਣਕ ਆ ਜੀ ਆਪਣਾ ਗੁਰਸਾਹਿਬ ਸਿੰਘ ਆ, ਰਾਮਰਾਜ ਸਿੰਘ, ਰਾਮਰਾਜ, ਉਹ ਸਾਡੇ ਉਹਨਾਂ ਭਰਾਵਾਂ ਨੇ ਠੇਕੇ 'ਤੇ ਜ਼ਮੀਨ ਲਈ ਸੀ, ਉਹਨਾਂ ਦਾ ਨੁਕਸਾਨ ਹੋਇਆ ਸਾਡੇ ਲਾਗੇ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ ਕੋਈ ਮੰਗ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ ਜਿਹੜਾ ਪੰਜਾਬ ਸਰਕਾਰ ਆ ਇਹਨਾਂ ਭਰਾਵਾਂ ਦਾ ਬਣਦਾ ਮੁਆਵਜ਼ਾ ਦੇਵੇ, ਕਿਉਂਕਿ ਕਿਸਾਨ ਇੱਕ ਜਿਹੜਾ ਗੁਰਦੇਵ ਸਿੰਘ ਆ ਤੇ ਜਗਦੀਸ਼ ਸਿੰਘ ਸਰਪੰਚ ਆ, ਕਿਉਂਕਿ ਥੋੜ੍ਹੀ ਜ਼ਮੀਨ ਵਾਲੇ ਨੇ, ਕਿਉਂਕਿ ਉਹ ਜਿਹੜੇ ਦੂਜੇ ਵਾ ਉਹ ਵੀ ਵਿਚਾਰੇ ਚਲੋ ਉਹਨਾਂ ਨੇ ਜ਼ਮੀਨ ਠੇਕੇ 'ਤੇ ਲਈ ਆ, ਤੇ ਸਾਰੇ ਹੀ ਜਿਹੜੇ ਘਰ ਲਪੇਟ ਵਿੱਚ ਆਏ ਨੇ, ਇਹ ਸਾਰੇ ਹੀ ਗੱਲ ਕੀ ਇਸੇ 'ਤੇ ਰੋਟੀ ਰੋਜੀ ਚੱਲਣੀ ਸੀ ਅੱਗੇ, ਪਰ ਜਿਹੜੀ ਉਹ ਅੱਜ ਸਮਾਪਤ ਹੋ ਗਈ ਆ। ਅਸੀਂ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪੰਜਾਬ ਸਰਕਾਰ ਜਿਹੜੀ ਆ ਇੱਥੋਂ ਆਪਣਾ ਬਣਦਾ ਜਿਹੜੀ ਸਾਡੀ ਮੰਗ ਵਾ, ਜਿਹੜੀ ਸਾਡਾ ਬਣਦਾ ਮੁਆਵਜ਼ਾ ਵਾ, ਉਹ ਸਾਨੂੰ ਦਿੱਤਾ ਜਾਵੇ।
ਰਣਜੀਤ ਸਿੰਘ ਜੀ, ਪਿੰਡ ਡੱਲੇ ਗਏ ਆ ਜੀ।
ਹਾਂਜੀ, ਇਹ ਕੀ ਮਸਲਾ ਜਿਹੜਾ ਅੱਜ ਲੱਗੀ ਕਣਕ?
ਮਸਲਾ ਇਹ ਅੱਗ ਲੱਗੀ ਜੀ, ਚਾਰ ਚਾਰ ਪੰਜ ਕਿੱਲੇ ਕਣਕ ਸੜ ਗਈ ਹੈ ਤੇ ਅੱਠ ਨੌ ਕਿੱਲੇ ਨਾੜ ਸੜ ਗਿਆ, ਤੇ ਇਹ ਪਿੰਡ ਬਹਿੜਵਾਲਾਂ ਦੀ ਹੈ ਜੀ।
ਇਹ ਕੋਈ ਕਾਰਨ ਪਤਾ ਲੱਗ ਸਕਿਆ?
ਨਹੀਂ, ਕਾਰਨਾਂ ਦਾ ਨਹੀਂ ਪਤਾ ਲੱਗਾ ਜੀ ਕਿ ਪਤਾ ਨਹੀਂ ਕਾਹਦੇ ਕਾਰਨ ਕਰਕੇ ਲੱਗੀ ਹੈ, ਕਿਵੇਂ ਲੱਗੀ ਹੈ। ਤੇ ਨਹੀਂ, ਸਰਕਾਰੀ ਅਧਿਕਾਰੀ ਹਾਲੇ ਤੱਕ ਕੋਈ ਨਹੀਂ ਆਇਆ ਜੀ।
ਸਰਕਾਰੀ ਅਧਿਕਾਰੀ ਆਇਆ ਕੋਈ ਜੀ?
ਸਰਕਾਰੀ ਅਧਿਕਾਰੀਆਂ ਨੂੰ ਨਹੀਂ ਜੀ ਪਤਾ ਲੱਗਦਾ, ਜਦੋਂ ਝੋਨੇ ਨੂੰ ਪਰਾਲੀ ਨੂੰ ਅੱਗ ਲੱਗਦੀ ਹੈ ਨਾ, ਸਰਕਾਰੀ ਅਧਿਕਾਰੀਆਂ ਨੂੰ ਉਦੋਂ ਪਤਾ ਲੱਗਦਾ। ਉਦੋਂ ਉਹਨਾਂ ਨੇ ਉਹ ਕੀ ਉਹ ਜਿਹੜਾ ਸੈਟਲਾਈਟ 'ਚ ਉਹਨੂੰ ਛੱਡੇ ਹੁੰਦੇ ਨਾ, ਉਹਨਾਂ ਤੋਂ ਪਤਾ ਲੱਗ ਜਾਂਦਾ। ਇਹ ਧੂੰਆਂ ਨਹੀਂ ਉਹਨਾਂ ਨੂੰ ਪਤਾ ਲੱਗਦਾ। ਹਾਲੇ ਤੱਕ ਨਹੀਂ ਆਏ, ਮੇਰਾ ਖਿਆਲ ਘੱਟੋ ਘੱਟ ਵੀ ਘੰਟਾ ਡੇਢ ਘੰਟਾ ਹੋ ਗਿਆ ਹੈ ਤੇ ਹਾਲੇ ਤੱਕ ਕੋਈ ਅਧਿਕਾਰੀ ਨਹੀਂ ਆਇਆ।
ਇਹ ਕਿਸ ਤਰ੍ਹਾਂ ਬੁਝਾਈ ਗਈ? ਪਿੰਡ ਦੇ ਲੋਕ ਬੁਝਾਈ ਗਈ ਕਿ
ਇਹ
ਪਿੰਡ ਵਾਲੇ
ਸਰਕਾਰੀ ਕੋਈ ਆਏ?
ਜੀ ਪਿੰਡ ਬਹਿੜਵਾਲ ਵਾਲਿਆਂ ਨੇ ਉਹਨਾਂ ਨੇ ਬਣਾਇਆ ਦੂਜਾ
ਪਿੰਡ ਵਾਲਿਆਂ ਭਜਾਈ।
ਲਾਗੇ ਬੰਨੇ ਦੇ ਸਾਰੇ ਹੀ ਆ ਗਏ ਜੀ।
ਫਾਇਰ ਬ੍ਰਿਗੇਡ ਛੋਟਾ ਬਣਾਇਆ ਆ ਤੇ ਉਹਨਾਂ ਨੇ ਫਿਰ ਉਹ ਆਪਣਾ ਉਹਦੇ ਨਾਲ, ਨਹੀਂ ਤੇ ਮੇਰਾ ਖਿਆਲ ਹਜ਼ਾਰਾਂ ਹੀ ਏਕੜ ਜਿਹੜੀ ਅੱਗੇ ਕਣਕ ਸੜ ਜਾਣੀ ਸੀ।
ਅੱਛਾ ਜੀ।
ਸਰਕਾਰ ਵੱਲੋਂ ਕੋਈ ਫਾਇਰ ਬ੍ਰਿਗੇਡ ਆਇਆ?
ਨਹੀਂ, ਸਰਕਾਰ ਵੱਲੋਂ ਕੋਈ ਨਹੀਂ ਆਇਆ ਜੀ।
ਫਾਇਰ ਬ੍ਰਿਗੇਡ ਆਈ ਸੀ।
ਫਾਇਰ ਬ੍ਰਿਗੇਡ ਇੱਕ ਆਈਪੀਸੀ ਵਾਲਿਆਂ ਵੱਲੋਂ ਮੇਰਾ ਖਿਆਲ ਵਾਹਗਾ ਬਾਰਡਰ ਅਟਾਰੀ ਵੱਲੋਂ ਉਧਰੋਂ ਕੋਈ ਆਇਆ ਆ, ਉਹ ਵੀ ਲੇਟ ਆਇਆ, ਉਨੀ ਦੇਰ ਤੱਕ ਅੱਗ ਤੇ ਕੰਟਰੋਲ ਕਰ ਲਿਆ ਸੀ ਜੀ।
ਕੀ ਮੰਗ ਕਰਦੇ ਜੀ ਤੁਸੀਂ?
ਮੰਗ ਕਰਦੇ ਆ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਆ, ਮਤਲਬ ਥੋੜੀ ਜ਼ਮੀਨ ਵਾਲੇ ਨੇ, ਮਾਤੜ ਨੇ ਬੰਦੇ, ਤੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਸਰਕਾਰ ਨੂੰ ਇਹ ਸਾਡੀ ਅਪੀਲ ਹੈ।